ਕਰਜ਼ੇ ਦੇ ਕਾਰਨ ਹੋ ਰਹੀਆਂ ਖੁਦਕੁਸ਼ੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਕਰਜ਼ ਰੂਪੀ ਦੈਂਤ ਕੋਈ ਨਾ ਕੋਈ ਕਿਸਾਨ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਹੈ। ਤਾਜ਼ਾ ਮਾਮਲਾ GHIDERBAHA ਦੇ ਪਿੰਡ ਕੁਰਾਈਵਾਲਾ ਦਾ, ਜਿੱਥੇ ਨੌਜਵਾਨ ਕਰਮਦੀਪ ਸਿੰਘ 34 ਕਿਸਾਨ ਨੇ ਕਰਜ਼ੇ ਦਾ ਭਾਰ ਘਟਦਾ ਨਾ ਦੇਖ ਨੇੜਿਓਂ ਲੰਘਦੀ ਰਾਜਸਥਾਨ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਕਿਸਾਨ ਦੇ ਪਿਤਾ ਕੌਰ ਸਿੰਘ ਨੇ ਦੱਸਿਆ ਕਿ ਸਾਡੇ ਕੋਲ 2.5 ਏਕੜ ਜ਼ਮੀਨ ਹੈ ਅਤੇ ਮੇਰਾ ਪੁੱਤ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਕਰਦਾ ਸੀ। ਬੈਂਕ ਦਾ 2 ਲੱਖ ਰੁਪਏ ਤੇ 4 ਲੱਖ ਰੁਪਏ ਗੈਰ ਸਰਕਾਰੀ ਕਰਜ਼ਾ ਸਾਡੇ ਸਿਰ ਚੜ੍ਹ ਗਿਆ। ਉਸਨੇ ਕਰਜ਼ੇ ਨੂੰ ਉਤਾਰਨ ਦੇ ਲਈ ਸਹਾਇਕ ਧੰਦਾ ਡੈਰੀ ਵੀ ਅਪਣਾਇਆ, ਪਰ ਉਹ ਵੀ ਸਾਨੂੰ ਰਾਸ ਨਾ ਆਇਆ। GHIDERBAHA ਤੋਂ ਸੋਨੀ ਟੱਲਾ, Azad TV News.
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਬਲਰਾਜ ਸਿੰਘ ਜੀ, ਕੀ ਗੱਲ ਹੋਈ ਹੈ ਜਿਹੜਾ ਹਾਦਸਾ ਹੋਇਆ?
ਇਹ ਮੇਰਾ ਜਵਾਈ ਸੀ ਜੀ, ਕਰਾਈ ਵਾਲੇ ਪਿੰਡ ਤੋਂ, ਕਰਮਦੀਪ ਸਿੰਘ ਦਾ ਨਾਂ ਸੀ। ਇਹਨਾਂ ਕੋਲੇ ਆਪਦੀ ਜ਼ਮੀਨ ਹੈ, ਕੁਛ ਕੁਛ ਇਹ ਠੇਕੇ ਤੇ ਲੈ ਕੇ ਵਾਹੀ ਕਰਦੇ ਸੀ, ਨਾਲ ਖੇਤੀ ਕਰਦੇ ਸੀ। ਪਿਛਲੇ ਸਾਲਾਂ ਦੇ ਵਿੱਚ ਫਸਲਾਂ ਘੱਟ ਹੋਣ ਕਰਕੇ ਕਰਜ਼ਾ ਇਹਨਾਂ ਦੇ ਸਿਰ ਕਾਫੀ ਚੜ੍ਹ ਗਿਆ। ਬੈਂਕਾਂ ਦਾ ਵੀ, ਆੜ੍ਹਤੀਆਂ ਦਾ ਵੀ ਕਾਫੀ ਕਰਜ਼ਾ ਹੋਣ ਕਰਕੇ ਟੈਨਸ਼ਨ ਦੇ ਵਿੱਚ ਰਹਿੰਦਾ ਸੀ। ਟੈਨਸ਼ਨ ਦੇ ਵਿੱਚ ਉਹਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ।
ਕੋਈ ਬਚਾਉਣ ਦੀ ਕੋਸ਼ਿਸ਼ ਕੀਤੀ ਉੱਥੇ ਜਦੋਂ ਮੰਨ ਲਓ ਗਿਆ, ਦੇਖਿਆ ਕਿਸੇ ਨੇ?
ਬਚਾਉਣ ਦੀ ਮਗਰ ਉਹਦਾ ਛੋਟਾ ਭਾਈ ਗਿਆ, ਪਰ ਉਹ ਬਚਾ ਨਹੀਂ ਸਕਿਆ ਜੀ।
6 ਕੁ ਵਜੇ ਰੌਲਾ ਜਿਹਾ ਪੈ ਗਿਆ ਕਿ ਮੈਂ ਬਾਹਰ ਨੂੰ ਭੱਜ ਗਿਆ ਵੀ ਨਹਿਰ ਇੰਨੀ ਨੂੰ। ਅਸੀਂ ਮਗਰ ਭੱਜੇ ਤੇ ਬਹੁਤ ਜਾ ਵੀ ਬੜੇ, 5-4 ਕਿੱਲੇ ਪਿਛਾਂਹ ਸੀਗੇ। ਨਾਲ ਮੇਰਾ ਹੋਰ ਦੂਜਾ ਭਰਾ ਸੀ ਤੇ ਕੋਲੇ ਜਾਂਦੇ ਜਾਂਦੇ ਜਦੋਂ ਨੂੰ ਕੋਲੇ ਉੱਪੜੇ, ਉਦੋਂ ਨੂੰ ਛਾਲ ਮਾਰ ਗਿਆ। ਮੁੜ ਕੇ ਵਿੱਚ ਸਾਨੂੰ ਕੋਈ ਪਤਾ ਨਹੀਂ ਲੱਗਿਆ, ਫੌ ਨਹੀਂ ਪਿਆ, ਤਰਨ ਤੁਰਨ ਨਹੀਂ ਜਾਣਦੇ ਸੀ, ਜਿਹਦੇ ਕਰਕੇ ਬਚਾ ਨਹੀਂ ਸਕੇ।
ਕੀ ਮੰਗ ਕੀ ਹੈ ਤੁਹਾਡੀ ਸਰਕਾਰ ਕੋਲੋਂ, ਕੀ ਮੰਗ ਹੈ ਹੁਣ?
ਬਸ ਕਰਜ਼ਾ, ਕੋਈ ਮਾੜੀ ਮੋਟੀ ਸਹਾਇਤਾ ਹੋ ਜੇ।